ਹਾਂਜੀ, ਸਤਿ ਸ਼੍ਰੀ ਅਕਾਲ ਜੀ। ਜਦੋਂ ਆਸ-ਪਾਸ ਦਾ ਮਾਹੌਲ ਖਰਾਬ ਹੋਵੇ ਤਾਂ ਉਸ ਨੂੰ ਠੀਕ ਕਰਨਾ ਵੀ ਸਾਡੀ ਹੀ ਜ਼ਿੰਮੇਵਾਰੀ ਬਣ ਜਾਂਦੀ ਹੈ। ਅਸੀਂ ਹਰ ਜਗ੍ਹਾ ਹਰ ਵਿਅਕਤੀ ਤੱਕ ਆਪਣੀ ਆਵਾਜ਼ ਨਹੀਂ ਪਹੁੰਚਾ ਸਕਦੇ, ਬਟ ਜਿੱਥੇ ਤੱਕ ਅਸੀਂ ਆਪਣੀ ਆਵਾਜ਼ ਪਹੁੰਚਾ ਸਕਦੇ ਹਾਂ, ਉੱਥੇ ਤੱਕ ਸਾਨੂੰ ਆਪਣੀ ਆਵਾਜ਼ ਜ਼ਰੂਰ ਪਹੁੰਚਾਉਣੀ ਚਾਹੀਦੀ ਹੈ। ਇਹ ਗੱਲ ਮੈਂ ਤਾਂ ਕਰ ਰਹੀ ਹਾਂ, 22 ਅਪ੍ਰੈਲ ਦੀ ਬੈਸਰਨ ਵੈਲੀ, ਜਿਹਨੂੰ ਮਿੰਨੀ ਸਵਿਟਜ਼ਰਲੈਂਡ ਵੀ ਕਿਹਾ ਜਾਂਦਾ ਹੈ, ਉੱਥੇ ਇੱਕ ਟੈਰਰਿਸਟ ਅਟੈਕ ਹੁੰਦਾ ਹੈ ਤੇ ਉਸ ਅਟੈਕ ਦੇ ਵਿੱਚ 26 ਬੰਦਿਆਂ ਨੂੰ ਬੜੀ ਹੀ ਬੇਰਹਿਮੀ ਦੇ ਨਾਲ ਮਾਰ ਦਿੱਤਾ ਜਾਂਦਾ ਹੈਗਾ। ਔਰ ਮਾਰਿਆ ਵੀ ਕਿਸ ਤਰ੍ਹਾਂ ਜਾਂਦਾ? ਧਰਮ ਪੁੱਛ-ਪੁੱਛ ਕੇ ਮਾਰਿਆ ਜਾਂਦਾ ਹੈ। ਔਰ ਤੇ ਟਾਰਗੇਟ ਵੀ ਕਿਹਨਾਂ ਨੂੰ ਕੀਤਾ ਜਾਂਦਾ ਹੈ? ਸਿਰਫ ਮੇਲ ਪਰਸਨ ਨੂੰ, ਮਰਦਾਂ ਨੂੰ, ਤੇ ਮਗਰ ਛੱਡ ਦਿੱਤਾ ਜਾਂਦਾ ਰੋਂਦੀਆਂ ਕੁਰਲਾਂਦੀਆਂ ਉਹਨਾਂ ਦੀਆਂ ਘਰ ਵਾਲੀਆਂ ਨੂੰ। ਤੇ ਜਦੋਂ ਕਿਸੇ ਵਾਈਫ ਨੇ ਕਿਹਾ, ਮੇਰੇ ਹਸਬੰਡ ਨੂੰ ਤਾਂ ਮਾਰਤਾ ਤੇ ਮੈਨੂੰ ਵੀ ਮਾਰ ਦਿਓ, ਤੇ ਕਿਹਾ ਜਾਂਦਾ, ਜਾ ਕੇ ਤੁਸੀਂ ਆਪਣੇ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਦੱਸੋ, ਮੋਦੀ ਨੂੰ ਦੱਸੋ। ਸਿਰਫ ਮਰਦਾਂ ਨੂੰ ਮਾਰਨਾ, ਠੀਕ ਹੈ, ਔਰ ਧਰਮ ਪੁੱਛ ਕੇ ਮਾਰਨਾ, ਇਹ ਬੜੀ ਹੀ ਸੋਚੀ ਸਮਝੀ ਤੇ ਠੰਡੇ ਦਿਮਾਗ ਨਾਲ ਕੀਤੀ ਹੋਈ ਸਾਜ਼ਿਸ਼ ਹੈ, ਠੀਕ ਹੈ ਜੀ। ਤਾਂ ਅੱਜ ਸਭ ਤੋਂ ਪਹਿਲਾਂ ਇਹ ਜਾਣਨ ਦੀ ਕੋਸ਼ਿਸ਼ ਕਰਾਂਗੇ, ਇਹ ਕਿਸ ਨੇ ਕਰਵਾਇਆ ਹੋਏਗਾ, ਕਿਉਂ ਕਰਵਾਇਆ ਹੋਏਗਾ ਔਰ ਇਹਦੇ ਫਿਊਚਰ ਦੇ ਵਿੱਚ ਹੱਲ ਕੀ ਹੈ, ਵੀ ਅਜਿਹੀ ਮੰਦਭਾਗੀ ਘਟਨਾ ਭਵਿੱਖ ਦੇ ਵਿੱਚ ਨਾ ਹੋਵੇ। ਤੇ ਜਦੋਂ ਵੀ ਕੋਈ ਅਜਿਹੀ ਘਟਨਾ ਹੁੰਦੀ ਹੈ ਤਾਂ ਸਭ ਤੋਂ ਪਹਿਲਾਂ ਸਾਨੂੰ ਇਹ ਸੋਚਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ, ਇਹ ਕੌਣ ਕਰਵਾ ਸਕਦਾ ਹੈ, ਇਹਦਾ ਕਿਸ ਨੂੰ ਫਾਇਦਾ ਹੋਏਗਾ। ਤਾਂ ਸਾਨੂੰ ਚੀਜ਼ਾਂ ਨੂੰ ਅਲੱਗ-ਅਲੱਗ ਕਰਕੇ ਵੇਖਣਾ ਚਾਹੀਦਾ ਹੈ, ਠੀਕ ਹੈ, ਚੀਜ਼ਾਂ ਨੂੰ ਤੋੜ-ਤੋੜ ਕੇ ਉਹਨਾਂ ਦਾ ਐਨਾਲਾਈਜ਼ ਕਰਨਾ ਚਾਹੀਦਾ ਹੈ। ਅੱਜ ਇਸ ਵੀਡੀਓ ਦੇ ਵਿੱਚ ਚੀਜ਼ਾਂ ਨੂੰ ਵੱਖ-ਵੱਖ ਕਰਕੇ ਦੇਖਣ ਦੀ ਕੋਸ਼ਿਸ਼ ਕਰਾਂਗੇ, ਸਮਝਣ ਦੀ ਕੋਸ਼ਿਸ਼ ਕਰਾਂਗੇ ਵੀ ਇਸ ਚੀਜ਼ ਦਾ ਸਭ ਤੋਂ ਜ਼ਿਆਦਾ ਫਾਇਦਾ ਕਿਹਨੂੰ ਹੈ, ਕਿਹਨੇ ਕਰਵਾਇਆ ਹੋਏਗਾ। ਦੇਖੋ, ਜੋ ਵੀ ਸਟੇਟਮੈਂਟਸ ਆ ਰਹੀਆਂ, ਉਸ ਹਿਸਾਬ ਦੇ ਨਾਲ ਚਾਰ ਨਾਮ ਲਿੱਤੇ ਜਾ ਰਹੇ ਆ ਵੀ ਇਹਨਾਂ ਨੇ ਅਟੈਕ ਕਰਵਾਇਆ ਹੋ ਸਕਦਾ ਹੈ, ਜਿਨ੍ਹਾਂ ਦੇ ਵਿੱਚੋਂ ਪਹਿਲਾ ਹੈਗਾ ਕਸ਼ਮੀਰੀ ਮੁਸਲਮਾਨ, ਭਾਰਤੀ ਮੁਸਲਮਾਨ, ਪਾਕਿਸਤਾਨ ਸਰਕਾਰ ਤੇ ਪਾਕਿਸਤਾਨੀ ਆਰਮੀ। ਤੇ ਸਭ ਤੋਂ ਪਹਿਲਾਂ ਗੱਲ ਕਰਾਂਗੇ ਆਪਾਂ ਕਸ਼ਮੀਰੀ ਮੁਸਲਮਾਨ ਦੀ, ਵੀ ਕਸ਼ਮੀਰੀ ਮੁਸਲਮਾਨ ਨੂੰ ਇਸ ਤਰ੍ਹਾਂ ਦਾ ਅਟੈਕ ਕਰਵਾਉਣ ਤੇ ਕੀ ਕੋਈ ਫਾਇਦਾ ਹੋ ਸਕਦਾ ਹੈ। ਤਾਂ ਪਹਿਲਾਂ ਆਪਾਂ ਥੋੜ੍ਹਾ ਜਿਹਾ ਕਸ਼ਮੀਰ ਦੇ ਇਤਿਹਾਸ ਤੇ ਗੱਲ ਕਰ ਲਈਏ। 1980 ਤੋਂ ਬਾਅਦ ਆਲਮੋਸਟ ਕਸ਼ਮੀਰ ਦੇ ਹਾਲਾਤ ਖਰਾਬ ਹੀ ਰਹੇ ਹੈ। 2019 ਦੇ ਵਿੱਚ ਜਦੋਂ 35A ਤੇ 370 ਨੂੰ ਐਬਰੋਗੇਟ ਕੀਤਾ ਗਿਆ, ਅਬੋਲਿਸ਼ ਕੀਤਾ ਗਿਆ, ਉਸ ਤੋਂ ਬਾਅਦ ਜੰਮੂ ਕਸ਼ਮੀਰ ਦੇ ਹਾਲਾਤ ਥੋੜ੍ਹੇ ਸੁਧਰਨੇ ਸ਼ੁਰੂ ਹੋਏ ਹੈ। ਕੁਝ ਸਾਲਾਂ ਤੱਕ ਉਹ ਕੇਂਦਰ ਸ਼ਾਸਿਤ ਪ੍ਰਦੇਸ਼ ਰਿਹਾ, ਜਿਹਨੂੰ ਆਪਾਂ ਯੂਨੀਅਨ ਟੈਰੀਟਰੀ ਵੀ ਕਹਿ ਦਿੰਦੇ ਹਾਂ, ਠੀਕ ਹੈ। ਤੇ ਪਿੱਛੇ ਜਿਹੇ ਜੰਮੂ ਕਸ਼ਮੀਰ ਦੀ ਪਬਲਿਕ ਦੀ ਡਿਮਾਂਡ ਤੇ ਉੱਥੇ ਇਲੈਕਸ਼ਨ ਵੀ ਕਰਵਾਈ ਗਈ ਹੈ, ਠੀਕ ਹੈ। ਤੇ ਜੇ ਪ੍ਰੈਜ਼ੈਂਟ ਉੱਥੇ ਹਾਲਾਤਾਂ ਦੀ ਗੱਲ, ਮੈਂ ਪਿਛਲੇ 2-3 ਸਾਲਾਂ ਦਾ ਡਾਟਾ ਚੱਕ ਲਵਾਂ ਤੇ ਐਵਰੇਜ ਜਿਹੜਾ ਉੱਥੇ ਟੂਰਿਸਟ ਵਿਜ਼ਿਟ ਕਰਦਾ ਸੀ ਉਹ 22 ਤੋਂ 25 ਲੱਖ ਸੀ। ਜਿਹੜਾ ਲਾਸਟ ਈਅਰ ਟੂਰਿਸਟ ਦੀ ਗਿਣਤੀ ਸੀ ਉਹ 2.5 ਤੋਂ 3 ਕਰੋੜ ਦੇ ਵਿੱਚ ਸੀ। 100 ਗੁਣਾ ਬੜ੍ਹੋਤਰੀ ਹੋਈ ਸੀ ਉੱਥੇ ਟੂਰਿਜ਼ਮ ਦੇ ਵਿੱਚ, ਠੀਕ ਹੈ। ਤਾਂ ਇਸ ਸਾਲ ਜਿਹੜਾ ਨੰਬਰ ਸੀ ਉਹ ਅਪਰੋਕਸੀਮੇਟ 3.5-4 ਕਰੋੜ ਦੇ ਵਿੱਚ ਜਾਣਾ ਸੀ। ਕਿਉਂ? ਗਰਮੀ ਪਹਿਲਾਂ ਸਟਾਰਟ ਹੋ ਗਈ, ਅਪ੍ਰੈਲ ਦੇ ਵਿੱਚ ਹੀ ਲੋਕ ਵਿਜ਼ਿਟ ਕਰਨਾ ਸਟਾਰਟ ਹੋ ਗਏ ਸੀ, ਠੀਕ ਹੈ।
ਜੰਮੂ ਕਸ਼ਮੀਰ ਦੇ 80% ਬੰਦਿਆਂ ਦੀ ਇਨਕਮ ਦਾ ਜਿਹੜਾ ਸਾਧਨ ਹੈਗਾ, ਉਹ ਸੈਲਾਨੀ ਹੈ, ਟੂਰਿਸਟ ਹੈ, ਠੀਕ ਹੈ। ਪਿਛਲੇ ਕੁਝ ਸਾਲਾਂ ਦੇ ਵਿੱਚ ਜਿਹੜਾ ਨੌਜਵਾਨ ਬੇਰੁਜ਼ਗਾਰ ਵਰਗ ਸੀ, ਉਹਨੂੰ ਕੰਮ ਮਿਲ ਰਿਹਾ ਸੀ, ਹੋਟਲ ਸਾਰੇ ਬੁੱਕ ਸੀ ਤੇ ਕਈਆਂ ਨੇ ਆਪਣੇ ਘਰਾਂ ਦੇ ਵਿੱਚ ਇੱਕ ਇੱਕ ਦੋ ਦੋ ਕਮਰੇ ਐਜ਼ ਏ ਗੈਸਟ ਹਾਊਸ we use ਕਰਦੇ ਆ, ਕੋਈ ਐਜ਼ ਏ ਗਾਈਡ ਕੰਮ ਕਰ ਰਿਹਾ। ਤੇ ਕੁੱਲ ਮਿਲਾ ਕੇ ਦੇਖਿਆ ਜਾਵੇ ਤਾਂ ਉੱਥੇ ਇਸ ਟਾਈਮ ਹਰ ਬੰਦਾ 40 ਤੋਂ 50 ਹਜ਼ਾਰ ਰੁਪਇਆ ਮਹੀਨਾ ਕਮਾ ਰਿਹਾ ਸੀ। ਭਰੇ ਪੇਟ ਇਹੋ ਜਿਹਾ ਕੋਈ ਕੰਮ ਨਹੀਂ ਕਰਦਾ ਹੁੰਦਾ, ਆਪਣੇ ਢਿੱਡ ਤੇ ਕੋਈ ਵੀ ਲੱਤ ਨਹੀਂ ਮਾਰਦਾ। ਹਾਂ, ਇੱਕ ਦੋ ਅਪਵਾਦ ਜ਼ਰੂਰ ਹੋ ਸਕਦੇ ਆ, ਕਿਉਂਕਿ ਲੋਕਲ ਬੰਦੇ ਦੇ ਸਪੋਰਟ ਤੋਂ ਬਿਨਾਂ ਏਡੇ ਵੱਡੇ ਹਮਲੇ ਨੂੰ ਅੰਜਾਮ ਨਹੀਂ ਦਿੱਤਾ ਜਾ ਸਕਦਾ। ਤੇ ਜੇ ਕਿਹਾ ਜਾਵੇ ਕਸ਼ਮੀਰੀ ਮੁਸਲਮਾਨ ਇਹ ਚੀਜ਼ ਕਰਵਾ ਸਕਦੇ? ਨਹੀਂ। ਹਾਂ, ਇੱਕ ਦੋ ਅਪਵਾਦ, ਕਾਲੀਆਂ ਭੇਡਾਂ ਵਿੱਚ ਹੀ ਬੈਠੀਆਂ ਹੋਈਆਂ, ਉਹਨਾਂ ਨੂੰ ਫੜਨ ਦੀ ਜ਼ਰੂਰ ਜ਼ਰੂਰਤ ਹੈਗੀ ਹੈ, ਠੀਕ ਹੈ। ਦੂਸਰੇ ਪੁਆਇੰਟ ਤੇ ਆ ਜਾਂਦੇ ਭਾਰਤੀ ਮੁਸਲਮਾਨ। ਭਾਰਤੀ ਮੁਸਲਮਾਨ ਵੀ ਇਹ ਨਹੀਂ ਕਰਨਗੇ, ਠੀਕ ਹੈ ਜੀ। ਉਹਨਾਂ ਦੇ ਭਰਾਵਾਂ ਨੂੰ, ਉਹਨਾਂ ਦੀ ਕਮਿਊਨਿਟੀ ਵਾਲਿਆਂ ਨੂੰ ਚੰਗਾ ਰੋਜ਼ਗਾਰ ਮਿਲ ਰਿਹਾ, ਚੰਗਾ ਕੰਮ ਮਿਲ ਰਿਹਾ, ਠੀਕ ਹੈ, ਤਾਂ ਉਹ ਇਹੋ ਜਿਹੀ ਹਰਕਤ ਨਹੀਂ ਕਰਨਗੇ। ਤਾਂ ਅੱਗੇ ਵੀ ਜਿੰਨੇ ਇਨਸੀਡੈਂਟ ਹੋਏ ਆ, ਕਦੀ ਵੀ ਮੁਸਲਮਾਨ ਜਿਹੜੀ ਕਮਿਊਨਿਟੀ ਹੈਗੀ ਇੰਨੇ ਮੁਖਰ ਹੋ ਕੇ ਕਦੀ ਵੀ ਨਹੀਂ ਬੋਲੇ ਜਿੰਨੇ ਇਸ ਵਾਰ ਬੋਲ ਰਹੇ ਆ। ਦਿੱਲੀ ਦੇ ਸ਼ਾਹੀ ਇਮਾਮ ਨੇ ਵੀ ਆ ਕੇ ਸਟੇਟਮੈਂਟ ਦਿੱਤੀ ਹੈਗੀ ਹੈ। ਦੇਸ਼ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ, ਚਾਹੇ ਪੰਜਾਬ ਹੋਵੇ, ਚਾਹੇ ਦਿੱਲੀ ਹੋਵੇ, ਚਾਹੇ ਬੰਬੇ ਹੋਵੇ, ਮੁਸਲਮਾਨਾਂ ਨੇ ਰੱਜ ਕੇ ਇਸ ਆਤੰਕੀ ਹਮਲੇ ਦਾ ਵਿਰੋਧ ਕੀਤਾ ਹੈਗਾ। ਕਸ਼ਮੀਰੀ ਮੁਸਲਮਾਨਾਂ ਨੇ ਵਿਰੋਧ ਪ੍ਰਦਰਸ਼ਨ ਬਹੁਤ ਕੀਤੇ ਹੈਗੇ ਆ। ਤੇ ਜੇ ਕਿਹਾ ਜਾਵੇ ਕਸ਼ਮੀਰੀ ਮੁਸਲਮਾਨ ਜਾਂ ਭਾਰਤੀ ਮੁਸਲਮਾਨ ਇਹ ਚੀਜ਼ ਕਰਵਾ ਸਕਦੇ ਆ? ਨਹੀਂ ਕਰਵਾ ਸਕਦੇ, ਠੀਕ ਹੈ। ਇਹ ਬੀਜ ਹੀ ਤਾਂ ਬੋਇਆ ਗਿਆ ਸੀ, ਧਰਮ ਪੁੱਛ-ਪੁੱਛ ਕੇ ਮਾਰਿਆ ਹੀ ਤਾਂ ਗਿਆ ਸੀ ਤਾਂ ਜੋ ਹਿੰਦੂ ਮੁਸਲਮਾਨ ਆਪਸ 'ਚ ਲੜ ਮਰਨ, ਇਹਨਾਂ ਨੂੰ ਦੇਖ ਕੇ ਇੱਕ ਦੂਜੇ ਤੋਂ ਨਫ਼ਰਤ ਹੋਵੇ, ਖਿੱਝ ਜਾਵੇ, ਠੀਕ ਹੈ। ਇਹ ਧਰਮ ਪੁੱਛ ਕੇ ਮਾਰਨ ਦਾ ਕਾਰਨ ਹੀ ਇਹੀ ਸੀ, ਆਪਸ 'ਚ ਲੜਨ, ਮਰਨ, ਦੰਗੇ ਹੋਣ। ਤਾਂ ਸਾਡੇ ਦੇਸ਼ ਨੇ, ਸਾਡੇ ਦੇਸ਼ ਵਾਸੀਆਂ ਨੇ ਸਮਝਦਾਰੀ ਦਿਖਾਈ ਵੀ ਇਸ ਘਟਨਾ ਨੂੰ ਇੰਨੇ ਦਿਨ ਬੀਤ ਗਏ, ਆਲਮੋਸਟ 7-8 ਦਿਨ ਹੋ ਗਏ ਹੈ, ਤਾਂ ਕੋਈ ਵੀ ਦੇਸ਼ ਦੇ ਕਿਸੇ ਵੀ ਹਿੱਸੇ ਦੇ ਵਿੱਚੋਂ ਕੋਈ ਵੀ ਮੰਦਭਾਗੀ ਘਟਨਾ ਦੀ ਖਬਰ ਨਹੀਂ ਆਈ। ਤਾਂ ਜਿਹੜੀ ਉਹਨਾਂ ਦੀ ਪਲੈਨਿੰਗ ਸੀ, ਉਹ ਅਸੀਂ ਫੇਲ ਕਰ ਦਿੱਤੀ ਹੋਈ ਹੈ, ਜਿਹੜਾ ਉਹਨਾਂ ਨੇ ਭਰਾਵਾਂ ਭਰਾਵਾਂ ਨੂੰ ਲੜਾਉਣ ਦੀ ਕੋਸ਼ਿਸ਼ ਕੀਤੀ। ਤੇ ਹੁਣ ਆ ਜਾਂਦੇ ਹਾਂ ਅੱਜ ਦੇ ਤੀਸਰੇ ਪੁਆਇੰਟ ਤੇ, ਕੀ ਇਹ ਪਾਕਿਸਤਾਨੀ ਸਰਕਾਰ ਦੇ ਕੰਮ ਹੈ? ਇਹ ਹਮਲੇ ਦੇ ਵਿੱਚ ਪਾਕਿਸਤਾਨੀ ਸਰਕਾਰ ਦਾ ਹੱਥ ਹੋ ਸਕਦਾ ਹੈ? ਹਾਂ, ਹੋ ਸਕਦਾ ਹੈ, ਠੀਕ ਹੈ, ਕਿਉਂਕਿ ਪਾਕਿਸਤਾਨ ਦੇ ਇਸ ਟਾਈਮ ਹਾਲਾਤ ਖਰਾਬ ਹੈ, ਉੱਥੇ ਸਿਵਲ ਵਾਰ ਵਾਲੀ ਸਿਚੁਏਸ਼ਨ ਬਣੀ ਹੋਈ ਹੈ, ਆਟਾ 600 ਰੁਪਏ ਕਿਲੋ ਹੈ, ਬਲੂਚਿਸਤਾਨ ਦਾ ਰੌਲਾ ਅਲੱਗ ਤੋਂ ਹੈ, ਠੀਕ ਹੈ, ਕਿਸੇ ਵੀ ਟਾਈਮ ਬਲੂਚਿਸਤਾਨ ਪਾਕਿਸਤਾਨ ਤੋਂ ਵੱਖ ਹੋ ਸਕਦਾ ਹੈ। ਤਾਂ ਇਹਨਾਂ ਸਾਰੇ ਮੁੱਦਿਆਂ ਤੋਂ ਪਾਕਿਸਤਾਨੀ ਜਿਹੜੀ ਆਮ ਜਨਤਾ ਹੈਗੀ, ਉਹਨਾਂ ਦਾ ਧਿਆਨ ਭਟਕਾਉਣ ਲਈ ਪਾਕਿਸਤਾਨੀ ਸਰਕਾਰ ਦਾ ਇਸ ਆਤੰਕੀ ਹਮਲੇ ਦੇ ਵਿੱਚ ਹੱਥ ਹੋ ਸਕਦਾ ਹੈ, ਠੀਕ ਹੈ। ਤੇ ਹੁਣ ਆ ਜਾਂਦੇ ਹਾਂ ਚੌਥੇ ਪੁਆਇੰਟ ਤੇ, ਕਿ ਪਾਕਿਸਤਾਨੀ ਆਰਮੀ ਦੇ ਕੰਮ ਹੋ ਸਕਦਾ ਹੈ? ਹਾਂ, ਪਾਕਿਸਤਾਨੀ ਆਰਮੀ ਦਾ ਕੰਮ ਵੀ ਹੋ ਸਕਦਾ ਹੈ, ਕਿਉਂਕਿ ਜੋ ਇਸ ਟਾਈਮ ਪਾਕਿਸਤਾਨ ਆਰਮੀ ਦਾ ਸੈਨਾ ਅਧਿਅਕਸ਼ ਹੈਗਾ, ਜੇ ਤੁਸੀਂ ਉਹਦੇ ਪਾਸਟ ਵਿੱਚ ਜਾਓ ਤਾਂ ਤੁਹਾਨੂੰ ਕਾਫੀ ਚੀਜ਼ਾਂ ਕਲੀਅਰ ਹੋ ਜਾਣਗੀਆਂ, ਉਹ ਆਪਾਂ ਗੱਲਾਂ ਇੱਥੇ ਨਹੀਂ ਕਰ ਸਕਦੇ। ਤੇ ਹੁਣ ਆ ਜਾਂਦੇ ਹਾਂ ਆਪਣੇ ਅਗਲੇ ਪੁਆਇੰਟ ਤੇ ਵੀ ਹਮਲਾ ਕਿਉਂ ਕਰਵਾਇਆ ਗਿਆ ਹੋਏਗਾ। ਦੇਖੋ, ਜਿੰਨੀ ਕੁ ਮੈਂ ਰਿਸਰਚ ਕੀਤੀ, ਉਸ ਹਿਸਾਬ ਨਾਲ ਮੇਰੇ ਸਾਹਮਣੇ ਦੋ ਤਿੰਨ ਪੁਆਇੰਟਸ ਆਏ ਹੈਗੇ ਆ। ਪਹਿਲਾ ਪੁਆਇੰਟ ਇਹ ਹੈ ਵੀ ਜਦੋਂ ਵੀ ਕਿਸੇ ਫੋਰਨ ਜਦੋਂ ਵੀ ਕਿਸੇ ਫੋਰਨ ਡੈਲੀਗੇਟਸ ਨੇ ਆਉਣਾ ਹੁੰਦਾ, ਇੰਡੀਆ ਵਿਜ਼ਿਟ ਕਰਨੀ ਹੁੰਦੀ ਹੈ, ਉਦੋਂ ਉਦੋਂ ਇਸ ਤਰ੍ਹਾਂ ਦੇ ਹਮਲਿਆਂ ਨੂੰ ਅੰਜਾਮ ਦਿੱਤਾ ਜਾਂਦਾ ਹੈ। 20 ਸਾਲ ਪਹਿਲਾਂ ਜਦੋਂ ਬਿਲ ਕਲਿੰਟਨ ਨੇ ਵਿਜ਼ਿਟ ਕਰਨਾ ਸੀ, ਉਦੋਂ ਵੀ 35 ਸਿੱਖਾਂ ਨੂੰ ਮਾਰਿਆ ਗਿਆ ਸੀ, ਠੀਕ ਹੈ ਜੀ। ਤੇ ਹੁਣ ਵੀ ਟਰੰਪ ਨੇ ਵਿਜ਼ਿਟ ਕਰਨਾ ਸੀ ਤਾਂ ਇਸ ਹਮਲੇ ਨੂੰ ਅੰਜਾਮ ਦਿੱਤਾ ਗਿਆ। ਇੰਡੀਆ ਦੀ ਛਵੀ ਖਰਾਬ ਕਰਨ ਨੂੰ ਵੀ, ਇੰਡੀਆ ਦੇ ਵਿੱਚ ਬਹੁਤ ਜ਼ਿਆਦਾ ਹਿੰਸਾ ਹੈ, ਉੱਥੇ ਆਤੰਕਵਾਦ ਬਹੁਤ ਜ਼ਿਆਦਾ ਹੈ, ਇੰਡੀਆ ਦੀ ਛਵੀ ਖਰਾਬ ਕਰਨ ਲਈ ਵੀ ਸਮੇਂ-ਸਮੇਂ ਤੇ ਇਹ ਹਮਲੇ ਕੀਤੇ ਜਾਂਦੇ ਹੈ, ਕਿਉਂਕਿ ਜਦੋਂ ਤੇ ਇਸ ਹਮਲੇ ਦਾ ਅਗਲਾ ਕਾਰਨ ਮੈਨੂੰ ਸਮਝ ਆਉਂਦਾ ਹੈ ਵੀ ਭਾਰਤ ਦੇਸ਼ ਦੀ ਸ਼ਾਂਤੀ ਨੂੰ ਭੰਗ ਕਰਨਾ, ਹਿੰਦੂ ਮੁਸਲਿਮ ਜਿਹੜਾ ਭਾਈਚਾਰਾ ਹੈਗਾ ਉਹਦੇ ਵਿੱਚ ਫੁੱਟ ਪਾਣਾ, ਤਾਂ ਹੀ ਇਸ ਹਮਲੇ ਨੂੰ ਇਸ ਤਰੀਕੇ ਨਾਲ ਅੰਜਾਮ ਦਿੱਤਾ ਗਿਆ। ਧਰਮ ਪੁੱਛ-ਪੁੱਛ ਕੇ ਮਾਰਿਆ ਗਿਆ, ਠੀਕ ਹੈ। ਕੱਪੜੇ ਤੱਕ ਲਹਾਏ ਗਏ ਬੰਦਿਆਂ ਦੇ ਚੈੱਕ ਕਰਨ ਲਈ ਵੀ ਉਹ ਕਿਸ ਧਰਮ ਨਾਲ ਬਿਲੋਂਗ ਕਰਦਾ ਹੈ। ਪਿੱਛੇ ਰੋਂਦੀਆਂ ਬਿਲਕਦੀਆਂ ਘਰ ਵਾਲੀਆਂ ਨੂੰ ਛੱਡ ਦੇਣਾ, ਬੱਚਿਆਂ ਨੂੰ ਛੱਡ ਦੇਣਾ, ਵੀ ਲੋਕ ਜਦੋਂ ਇਹਨਾਂ ਨੂੰ ਰੋਂਦੇ ਦੇਖਣਗੇ ਤਾਂ ਉਹਨਾਂ ਦੀਆਂ ਭਾਵਨਾਵਾਂ ਭੜਕਣਗੀਆਂ, ਦੇਸ਼ ਵਿੱਚ ਦੰਗੇ ਹੋਣਗੇ, ਹਾਲਾਤ ਖਰਾਬ ਹੋਣਗੇ, ਸਿਵਲ ਵਾਰ ਵਰਗੀ ਸਿਚੁਏਸ਼ਨ ਬਣੂਗੀ, ਠੀਕ ਹੈ। ਇਹ ਅੰਗਰੇਜ਼ਾਂ ਵਾਲਾ ਕੰਮ ਹੋਈ, ਫੁੱਟ ਪਾਓ ਰਾਜ ਕਰੋ ਦੀ ਨੀਤੀ ਵਾਲਾ ਕੰਮ ਹੈ, ਠੀਕ ਹੈ। ਹਮਲੇ ਤੋਂ ਬਾਅਦ ਦੇਸ਼ ਦੇ ਵਿੱਚ ਕਿਸੇ ਵੀ ਮੰਦਭਾਗੀ ਘਟਨਾ ਦਾ ਨਾ ਆਉਣਾ ਅਤੇ ਹਮਲੇ ਤੋਂ ਬਾਅਦ ਕਸ਼ਮੀਰ ਦੇ ਲੋਕਲ ਬੰਦਿਆਂ ਵੱਲੋਂ ਜ਼ਖਮੀਆਂ ਦੀ ਸਹਾਇਤਾ ਕਰਨਾ, ਚਾਹੇ ਉਹ ਖੱਚਰ ਵਾਲੇ ਸੀ, ਚਾਹੇ ਉਹ ਗਾਈਡ ਸੀ, ਵੈਲੀ ਤੋਂ ਜ਼ਖਮੀ ਬੰਦਿਆਂ ਨੂੰ ਮੋਢਿਆਂ ਤੇ ਚੱਕ ਚੱਕ ਕੇ ਉਹ ਨੀਚੇ ਗਰਾਊਂਡ ਤੱਕ ਲਿਆ ਰਹੇ ਸੀ। ਮਿਲਟਰੀ ਪਹੁੰਚਣ ਨੂੰ, ਆਰਮੀ ਵਾਲਿਆਂ ਨੂੰ ਪਹੁੰਚਣ ਨੂੰ ਉੱਥੇ ਘੱਟੋ ਘੱਟ 20 ਮਿੰਟ ਲੱਗ ਗਏ। ਉਸ ਦੌਰਾਨ ਸਾਰੇ ਹੀ ਜਿਹੜੇ ਕਸ਼ਮੀਰ ਦੇ ਲੋਕਲ ਨਿਵਾਸੀ ਸੀ, ਉਹ ਪੀੜਤਾਂ ਦੇ ਨਾਲ ਸੀ, ਉਹਨਾਂ ਨੂੰ ਸਪੋਰਟ ਕਰ ਰਹੇ ਸੀ। ਤਾਂ ਇੱਥੇ ਸਾਡੇ ਦੇਸ਼ ਵਾਸੀਆਂ ਨੇ ਜਾਂ ਕਸ਼ਮੀਰ ਨਿਵਾਸੀਆਂ ਨੇ ਪੂਰੀ ਸਮਝਦਾਰੀ ਦਿਖਾਈ ਹੈ ਇੱਕ ਦੂਜੇ ਦਾ ਸਪੋਰਟ ਕਰਕੇ। ਮੈਂ ਸਾਈਡ ਤੇ ਲਗਾ ਵੀ ਰਹੀ ਹਾਂ ਕਿਸ ਤਰ੍ਹਾਂ ਜਦੋਂ ਬੱਸਾਂ 'ਚ ਵਾਪਸ ਜਾ ਰਹੇ ਸੀ ਪੀੜਤ ਪਰਿਵਾਰ, ਉਹਨਾਂ ਨੂੰ ਪਾਣੀ ਦਿੱਤਾ ਜਾ ਰਿਹਾ, ਮੋਢੇ ਤੇ ਚੱਕ ਕੇ ਵਾਪਸ ਲਿਆਂਦਾ ਜਾ ਰਿਹਾ। ਤੇ ਸਭ ਤੋਂ ਵੱਡਾ ਸਮਝਦਾਰੀ ਦਾ ਇੱਕ ਕਹਿ ਲਓ ਸਮਝਦਾਰੀ ਦੀ ਉਦਾਹਰਨ ਦਿੱਤੀ ਗਈ ਹੈਗੀ ਹੈ, ਜਿਹੜਾ ਕਿ ਅਸੀਂ ਇੱਕ ਦੂਜੇ ਦੇ ਸਪੋਰਟ ਵਿੱਚ ਆਏ ਹਾਂ, ਨਾ ਕਿ ਅਸੀਂ ਆਪਸੀ ਕੋਈ ਨਫ਼ਰਤ ਵਧਾਈਏ। ਇਹ ਵੱਡਾ ਇੱਕ ਕਾਰਨ ਸੀ ਜਿਹੜਾ ਇਹ ਮਾਹੌਲ ਖਰਾਬ ਕਰਨਾ ਚਾਹੁੰਦੇ ਸੀ, ਜੋ ਕਿ ਸਾਡੇ ਦੇਸ਼ ਵਾਸੀਆਂ ਨੇ ਅਜਿਹਾ ਨਹੀਂ ਕੀਤਾ, ਨਾ ਹੋਣ ਦਿੱਤਾ। ਤੇ ਇੱਕ ਕਸ਼ਮੀਰੀ ਭਾਈ ਜਿਹਦਾ ਨਾਮ ਸੈਯਦ ਆਦਿਲ ਹੁਸੈਨ ਸ਼ਾਹ ਹੈ, ਉਹਨੇ ਯਾਤਰੀਆਂ ਦੀ ਜਾਨ ਬਚਾਉਣ ਲਈ ਆਪਣੀ ਜਾਨ ਹੀ ਦੇ ਦਿੱਤੀ। ਸਲਾਮ ਹੈ ਉਹਦੀ ਬਹਾਦਰੀ ਨੂੰ, ਸਲਾਮ ਹੈ ਉਹਦੇ ਜਜ਼ਬੇ ਨੂੰ, ਠੀਕ ਹੈ। ਤੇ ਇਹ ਹਮਲਾ ਹੋਣ ਦਾ ਦੂਸਰਾ ਕਾਰਨ ਜੋ ਮੈਨੂੰ ਸਮਝ ਆਉਂਦਾ ਹੈ, ਉਹ ਹੈਗਾ ਵੀ ਜਿਹੜੀ ਗੈਰ ਕਾਨੂੰਨੀ ਗਤੀਵਿਧੀਆਂ ਨੂੰ ਰੋਕ ਲੱਗੀ। ਮੈਂ ਸਮਝਾਉਣ ਦੀ ਕੋਸ਼ਿਸ਼ ਕਰਦੀ ਹਾਂ। ਦੇਖੋ, ਅੱਗੇ ਜਦੋਂ ਜੰਮੂ ਕਸ਼ਮੀਰ ਦੇ ਵਿੱਚ, ਠੀਕ ਹੈ, ਹਾਲਾਤ ਖਰਾਬ ਸੀ, ਗਰੀਬੀ ਸੀ, ਠੀਕ ਹੈ, ਤਾਂ ਉਦੋਂ ਬਾਰਡਰ ਟਪਾਉਣ ਲਈ 5-5, 10-10 ਹਜ਼ਾਰ ਤੇ ਬੰਦੇ ਮਿਲ ਜਾਂਦੇ ਸੀ ਬਾਰਡਰ ਟਪਾਉਣ ਲਈ, ਹਥਿਆਰ ਇੱਧਰ ਤੋਂ ਉੱਧਰ ਕਰਨ ਲਈ, ਠੀਕ ਹੈ। ਬਾਕੀ ਚੀਜ਼ਾਂ ਤੁਸੀਂ ਸਮਝ ਹੀ ਗਏ ਹੋ ਨਾ। ਅੱਗੇ ਈਜ਼ੀਲੀ ਇਹਨਾਂ ਨੂੰ ਗਲਤ ਕੰਮਾਂ ਲਈ ਬੰਦੇ ਮਿਲ ਜਾਂਦੇ ਸੀ ਥੋੜ੍ਹੇ ਥੋੜ੍ਹੇ ਪੈਸੇ ਦੇ ਕੇ। ਉਹ ਚੀਜ਼ਾਂ ਇਹਨਾਂ ਦੀਆਂ ਸਾਰੀਆਂ ਬੰਦ ਹੋ ਗਈਆਂ, ਕਿਉਂਕਿ ਕਸ਼ਮੀਰ ਦੇ ਜਿਹੜੇ ਇਕਨੋਮਿਕਲ ਹਾਲਾਤ ਹੈ ਉਹ ਸੁਧਰਨੇ ਸ਼ੁਰੂ ਹੋ ਗਏ ਸੀ, ਠੀਕ ਹੈ। ਪਿਛਲੇ 2-3 ਸਾਲਾਂ ਤੋਂ ਜਿਹੜਾ ਉੱਥੇ ਟੂਰਿਸਟ ਵਿਜ਼ਿਟ ਕਰ ਰਿਹਾ ਸੀ ਤਾਂ ਉੱਥੇ ਪ੍ਰੋਸਪੈਰਿਟੀ ਵੱਧ ਰਹੀ ਸੀ। ਤਾਂ ਇਹ ਚੀਜ਼ਾਂ ਬਰਦਾਸ਼ਤ ਨਹੀਂ ਨਾ ਹੋਈਆਂ। ਜਿਹੜੇ ਲੋਕਾਂ ਦੇ ਗਲਤ ਕੰਮ ਰੁਕ ਗਏ, ਠੀਕ ਹੈ, ਉਹਨਾਂ ਨੂੰ ਦਿੱਕਤ ਹੋਈ ਹੋਏਗੀ ਨਾ। That's why ਉਹਨਾਂ ਨੇ ਇਸ ਚੀਜ਼ ਨੂੰ ਅੰਜਾਮ ਦਿੱਤਾ, ਇਸ ਹਮਲੇ ਨੂੰ ਅੰਜਾਮ ਦਿੱਤਾ, ਜੋ ਮੇਰੀ ਸਮਝ ਕਹਿੰਦੀ ਹੈਗੀ ਹੈ ਜਾਂ ਜਿੰਨਾ ਕੁ ਵੀ ਮੈਂ ਪੜ੍ਹਿਆ ਹੈਗਾ, ਠੀਕ ਹੈ। ਜਿੱਥੇ ਮੈਂ ਕਿਧਰੇ ਗਲਤ ਹੋਈ ਤਾਂ ਮੈਨੂੰ ਕਮੈਂਟਾਂ ਵਿੱਚ ਸਹੀ ਕਰ ਦਿਓ।
ਤੇ ਹੁਣ ਆ ਜਾਂਦੇ ਆ ਇਸ ਹਮਲੇ ਤੋਂ ਬਾਅਦ ਮੋਦੀ ਸਰਕਾਰ ਨੇ ਕੀ ਮੇਜਰ ਸਟੈਪ ਲਏ ਹੈਗੇ ਆ। ਪਹਿਲਾ ਸਟੈਪ ਉਹਨਾਂ ਨੇ ਇਹ ਲਿਆ, ਜਿਹੜਾ ਅਟਾਰੀ ਬਾਰਡਰ ਹੈ ਉਹਨੂੰ ਬਿਲਕੁਲ ਬੰਦ ਕਰ ਦਿੱਤਾ ਗਿਆ ਹੈ। 1960 ਦੇ ਵਿੱਚ, 19 ਸਤੰਬਰ 1960 ਦੇ ਵਿੱਚ ਜਿਹੜੀ ਇੰਡਸ ਵਾਟਰ ਟ੍ਰੀਟੀ ਹੋਈ ਸੀ, ਠੀਕ ਹੈ, ਉਹਨੂੰ ਸਸਪੈਂਡ ਕਰ ਦਿੱਤਾ ਹੋਇਆ। ਪਾਕਿਸਤਾਨੀ ਹਾਈ ਕਮਿਸ਼ਨ ਦਾ ਜਿਹੜਾ ਸਟਾਫ ਸੀ ਉਹਦੇ ਵਿੱਚ ਰਿਡਕਸ਼ਨ ਕੀਤੀ ਹੋਈ ਹੈ, ਕਾਫੀ ਬੰਦੇ ਬਾਹਰ ਕੱਢ ਦਿੱਤੇ ਹੈ। ਕੁਝ ਡਿਪਲੋਮੈਟਸ ਨੂੰ ਇੱਕ ਹਫ਼ਤੇ ਦਾ ਟਾਈਮ ਦਿੱਤਾ ਗਿਆ ਵੀ ਤੁਸੀਂ ਇਹ ਦੇਸ਼ ਛੱਡ ਕੇ ਚਲੇ ਜਾਓ। ਇਹ ਕੁਝ ਮੇਜਰ ਸਟੈਪ ਹੈਗੇ ਜਿਹੜੇ ਮੋਦੀ ਸਰਕਾਰ ਨੇ ਲਏ ਹੈਗੇ ਆ। ਤੇ ਇਸ ਤੋਂ ਇਲਾਵਾ ਸਾਡੇ ਹੋਮ ਮਿਨਿਸਟਰ ਅਮਿਤ ਸ਼ਾਹ ਜੀ ਪੀੜਤ ਪਰਿਵਾਰਾਂ ਨੂੰ ਮਿਲੇ, ਮ੍ਰਿਤਕਾਂ ਨੂੰ ਉਹਨਾਂ ਨੇ ਸ਼ਰਧਾਂਜਲੀ ਵੀ ਦਿੱਤੀ ਹੈ ਤੇ ਮ੍ਰਿਤਕ ਦੇ ਪਰਿਵਾਰਾਂ ਨੂੰ 10 ਲੱਖ ਰੁਪਏ ਈਚ ਤੇ ਜਿਹੜੇ ਜ਼ਖਮੀ ਹੋਏ ਸੀ ਉਹਨਾਂ ਨੂੰ 2-2 ਲੱਖ ਰੁਪਏ ਈਚ ਤੇ ਜਿਹੜੇ ਮਾਈਨਰ ਜ਼ਖਮੀ ਹੋਏ ਸੀ ਉਹਨਾਂ ਨੂੰ 1-1 ਲੱਖ ਰੁਪਇਆ ਦੇਣ ਦੀ ਅਨਾਉਂਸਮੈਂਟ ਕੀਤੀ ਹੈਗੀ ਹੈ। ਮੈਂ ਮੰਨਦੀ ਹਾਂ ਪੈਸੇ ਨਾਲ ਇਹਨਾਂ ਦੇ ਨੁਕਸਾਨ ਦੀ ਭਰਪਾਈ ਨਹੀਂ ਕੀਤੀ ਜਾ ਸਕਦੀ। ਕਿਸੇ ਨੇ ਆਪਣਾ ਪਤੀ ਗਵਾਇਆ, ਕਿਸੇ ਨੇ ਆਪਣਾ ਭਰਾ ਗਵਾਇਆ ਤੇ ਕਿਸੇ ਮਾਂ ਪੁੱਤ ਨੇ ਆਪਣਾ ਮੁੰਡਾ ਗਵਾਇਆ। ਮੰਨਦੀ ਹਾਂ ਪੈਸੇ ਨਾਲ ਕੋਈ ਭਰਪਾਈ ਨਹੀਂ ਹੋ ਸਕਦੀ, ਬਟ ਜ਼ਿੰਦਗੀ ਜੀਣ ਲਈ ਕਿਧਰੇ ਨਾ ਕਿਧਰੇ ਉਹਨਾਂ ਨੂੰ ਥੋੜ੍ਹੀ ਬਹੁਤੀ ਹੈਲਪ ਹੀ ਹੋ ਜੂਗੀ। ਤਾਂ ਮੇਰੀ ਸਰਕਾਰ ਅੱਗੇ ਬੇਨਤੀ ਇਹੀ ਹੈ ਵੀ ਉਹਨਾਂ ਦੀ ਕੋਈ ਸਥਾਈ ਇਨਕਮ ਦਾ ਇੰਤਜ਼ਾਮ ਕੀਤਾ ਜਾਵੇ, ਉਹਨਾਂ ਦੇ ਪਰਿਵਾਰਕ ਮੈਂਬਰਾਂ ਵਿੱਚੋਂ ਕਿਸੇ ਇੱਕ ਮੈਂਬਰ ਨੂੰ ਸਰਕਾਰੀ ਨੌਕਰੀ ਦਿੱਤੀ ਜਾਵੇ। ਵੀ ਭਵਿੱਖ ਦੇ ਤੇ ਹੁਣ ਆ ਜਾਂਦੇ ਹਾਂ ਹੱਲ ਦੇ ਵੱਲ। ਇਸ ਚੀਜ਼ ਦਾ ਹੱਲ ਕੀ ਹੋਣਾ ਚਾਹੀਦਾ ਵੀ ਭਵਿੱਖ ਦੇ ਵਿੱਚ ਅਜਿਹੀਆਂ ਮੰਦਭਾਗੀਆਂ ਘਟਨਾਵਾਂ ਨਾ ਹੋਣ? ਦੇਖੋ, ਇਹ ਬਹੁਤ ਵੱਡਾ ਸਿਕਿਉਰਿਟੀ ਫੇਲੀਅਰ ਤਾਂ ਹੈਗਾ ਹੀ ਹੈ, ਠੀਕ ਹੈ। ਜਿਹੜੇ ਉਹ ਹਥਿਆਰ ਲੈ ਕੇ ਆਏ AK-47, AK-56, ਬਿਨਾਂ ਅੰਦਰਲੇ ਬੰਦੇ ਦੀ ਸਪੋਰਟ ਤੋਂ ਬਿਨਾਂ ਨਹੀਂ ਆ ਸਕਦੇ। ਉਹਨਾਂ ਨੂੰ ਕਿਸ ਤਰ੍ਹਾਂ ਪਤਾ ਲੱਗਿਆ ਉਸ ਵੈਲੀ ਦੇ ਵਿੱਚ ਕੋਈ ਵੀ ਸਿਕਿਉਰਿਟੀ ਫੋਰਸ ਨਹੀਂ ਹੈ? ਉਸ ਦਿਨ ਚੈਕਿੰਗ ਕਿਉਂ ਨਹੀਂ ਹੋ ਰਹੀ ਸੀ? ਠੀਕ ਹੈ, ਉਹ 2 ਦਿਨ ਪਹਿਲਾਂ ਦੇ ਵੀ ਇੱਥੇ ਘੁੰਮ ਰਹੇ ਸੀ। ਇੱਕ ਲੇਡੀ ਦੀ ਇੰਟਰਵਿਊ ਹੈਗੀ, ਜੇ ਮੈਨੂੰ ਮਿਲ ਗਈ ਤੇ ਮੈਂ ਲਗਾ ਦੂੰਗੀ। 2 ਦਿਨ ਪਹਿਲਾਂ ਵੀ ਇਹ ਹਾਦਸਾ ਹੋ ਸਕਦਾ ਸੀ 20 ਅਪ੍ਰੈਲ ਨੂੰ, ਉਹਨੇ ਸਾਰੀ ਘਟਨਾ ਉੱਥੇ ਦੱਸੀ ਹੋਈ ਹੈ। ਉਹ ਕਿੱਥੇ ਤਾਂ ਰੁਕੇ ਹੋਣਗੇ, ਕਿਸੇ ਹੋਟਲ ਦੇ ਵਿੱਚ, ਕਿਸੇ ਕਾਟੇਜ ਦੇ ਵਿੱਚ, ਠੀਕ ਹੈ। ਉਹ ਐਡੇ ਹਥਿਆਰ ਲੈ ਕੇ ਘੁੰਮ ਰਹੇ ਸੀ, ਆ ਕੈਮਰੇ ਲੈ ਕੇ ਇੱਦਾਂ ਘੁੰਮ ਰਹੇ ਸੀ, ਕਿਸੇ ਨੇ ਕਿਉਂ ਨਹੀਂ ਪਤਾ ਲੱਗਿਆ? ਸਿਕਿਉਰਿਟੀ ਫੇਲੀਅਰ ਤਾਂ ਹੈਗਾ ਹੀ ਹੈ। ਸਰਕਾਰ ਨੂੰ ਚਾਹੀਦਾ ਵੀ ਉੱਥੇ ਦੀ ਜਿਹੜੀ ਸਿਕਿਉਰਿਟੀ ਹੈ ਉਹਦੇ ਵਿੱਚ ਵਾਧਾ ਕੀਤਾ ਜਾਵੇ। ਜਿਹੜੇ ਟੂਰਿਸਟ ਪਲੇਸ ਹੈਗੇ ਆ, ਜਿਸ ਤਰ੍ਹਾਂ ਬੈਸਰਨ ਵੈਲੀ ਹੈਗੀ ਹੈ ਜਾਂ ਫਿਰ ਡਲ ਝੀਲ ਹੈਗੀ ਹੈ, ਜਿੰਨੇ ਵੀ ਉੱਥੇ ਟੂਰਿਸਟ ਪਲੇਸ ਹੈਗੇ ਆ, ਉੱਥੇ ਪੁਖਤਾ ਸਿਕਿਉਰਿਟੀ ਦਾ ਇੰਤਜ਼ਾਮ ਕੀਤਾ ਜਾਵੇ, ਠੀਕ ਹੈ। ਹਰ ਇੱਕ ਬੰਦੇ ਦੀ ਆਉਣ ਵਾਲੇ ਦੀ, ਜਾਣ ਵਾਲੇ ਦੀ ਸ਼ਨਾਖਤ ਹੋਣੀ ਚਾਹੀਦੀ ਹੈ। ਤਾਂ ਉਸ ਦਿਨ ਜੇ ਉੱਥੇ ਇੱਕ ਵੀ ਬੰਦਾ ਸਿਕਿਉਰਿਟੀ ਵਾਲਾ ਹੁੰਦਾ ਨਾ, ਤੇ ਅਜਿਹੀ ਘਟਨਾ ਨਹੀਂ ਹੋਣੀ ਸੀ। ਤਾਂ ਸਭ ਤੋਂ ਵੱਧ ਜ਼ਰੂਰੀ ਹੈ ਜਿਹੜੇ ਅੰਦਰ ਕਾਲੀਆਂ ਭੇਡਾਂ, ਕਾਲੇ ਚੋਰ ਬੈਠੇ ਹੋਏ ਹੈ, ਸਭ ਤੋਂ ਪਹਿਲਾਂ ਫੜ ਕੇ ਇਹਨਾਂ ਨੂੰ ਖਤਮ ਕੀਤਾ ਜਾਵੇ, ਠੀਕ ਹੈ। ਉਹ ਤਾਂ ਚਲੋ ਅੱਤਵਾਦੀ ਹੈਗੇ ਹੈਗੇ ਜਿਹੜੇ ਕਰਦੇ ਆ, ਤੇ ਅੰਦਰ ਵਾਲੇ ਜਿਹੜੇ ਬੈਠੇ ਉਹਨਾਂ ਨੂੰ ਰਾਹ ਦਿਖਾਉਂਦੇ ਆ, ਉਹ ਵੀ ਉਨੇ ਹੀ ਜ਼ਿੰਮੇਦਾਰ ਹੈ, ਠੀਕ ਹੈ। ਉਹ ਕਾਲੀਆਂ ਭੇਡਾਂ ਨੂੰ ਵੀ ਫੜਿਆ ਜਾਵੇ। ਤੇ ਮੇਰੀ ਸਮਝ ਦੇ ਹਿਸਾਬ ਨਾਲ ਜਾਂ ਫਿਰ ਜਿੰਨਾ ਮੈਂ ਪੜ੍ਹਿਆ ਹੈਗਾ ਉਸ ਹਿਸਾਬ ਨਾਲ ਅਗਲਾ ਹੱਲ ਇਹ ਹੋਣਾ ਚਾਹੀਦਾ ਹੈ। ਇੱਕ ਉਹ ਪੁਰਾਣੀ ਕਹਾਵਤ ਵੀ ਹੈਗੀ ਹੈ ਨਾ, ਚੋਰ ਨੂੰ ਨਾ ਮਾਰੋ, ਚੋਰ ਦੀ ਮਾਂ ਨੂੰ ਮਾਰੋ, ਠੀਕ ਹੈ। ਆਤੰਕਵਾਦ ਦੀ ਜੜ੍ਹ ਨੂੰ ਹੀ ਖਤਮ ਕਰ ਦਿਓ, ਠੀਕ ਹੈ, ਜਿੱਥੋਂ ਆਤੰਕਵਾਦੀ ਆਉਂਦੇ ਆ, ਇਹ ਸਾਰਿਆਂ ਨੂੰ ਪਤਾ ਕਿੱਥੋਂ ਆਉਂਦੇ ਆ, ਹੈ ਨਾ।
ਤੇ ਇੱਕ ਜਿਹੜਾ ਸਰਕਾਰ ਨੇ ਫੈਸਲਾ ਲਿਆ ਹੈ ਇੰਡਸ ਰਿਵਰ ਵਾਲਾ, ਠੀਕ ਹੈ, ਜਿਹੜੀ 1960 ਦੇ ਵਿੱਚ ਟ੍ਰੀਟੀ ਹੋਈ ਸੀ, ਉਹਨੂੰ ਰੱਦ ਕਰ ਦਿੱਤਾ ਗਿਆ ਹੈ। ਤੇ ਇਸ ਫੈਸਲੇ ਤੇ ਸਖਤੀ ਨਾਲ ਅਮਲ ਕਰਨ ਦੀ ਜ਼ਰੂਰਤ ਹੈਗੀ ਹੈ, ਕਿਉਂਕਿ ਪਾਕਿਸਤਾਨ ਦੀ 23% GDP, ਠੀਕ ਹੈ ਜੀ, ਖੇਤੀ ਤੋਂ ਆਉਂਦੀ ਹੈ, ਐਗਰੀਕਲਚਰ ਤੋਂ ਆਉਂਦੀ ਹੈ। ਤੇ ਪਾਕਿਸਤਾਨ ਦੀ 68%, ਠੀਕ ਹੈ, ਲੋਕਾਂ ਦੀ ਸੋਰਸ ਆਫ ਇਨਕਮ ਖੇਤੀਬਾੜੀ ਹੈ। ਪਾਣੀ ਨਹੀਂ ਮਿਲੇਗਾ, ਖੇਤੀ ਨਹੀਂ ਹੋਏਗੀ। ਇਸ ਤੋਂ ਇਲਾਵਾ ਇਹਨਾਂ ਨੂੰ ਨੇਵਲ ਬਲੋਕੇਜ ਕਰਨੀ ਚਾਹੀਦੀ ਹੈ। ਨੇਵਲ ਬਲੋਕੇਜ ਕੀ ਹੁੰਦਾ? ਜਿਹੜਾ ਸਮੁੰਦਰੀ ਰਸਤਿਆਂ ਰਾਹੀਂ ਵਪਾਰ ਹੁੰਦਾ ਹੈਗਾ, ਠੀਕ ਹੈ, ਉਸ ਚੀਜ਼ ਨੂੰ ਵੀ ਰੋਕ ਦੇਣਾ ਚਾਹੀਦਾ, ਕਿਉਂਕਿ ਪਾਕਿਸਤਾਨ ਦੇ ਕੋਲ I think 7 ਕਿ 8 ਦਿਨਾਂ ਦਾ ਹੀ ਪੈਟਰੋਲੀਅਮ ਭੰਡਾਰ ਬਚਿਆ ਹੈਗਾ, ਤਾਂ ਉਸ ਤੋਂ ਬਾਅਦ ਉਹ ਪੈਟਰੋਲ ਵੱਲੋਂ ਖਾਲੀ ਹੋ ਜਾਣਗੇ। ਤਾਂ ਇਸ ਤਰ੍ਹਾਂ ਦੇ ਮਤਲਬ ਰਿਸਟ੍ਰਿਕਸ਼ਨਸ ਇਹਨਾਂ ਤੇ ਲਾਣੇ ਚਾਹੀਦੇ। ਹਵਾਈ ਮਾਰਗ ਤਾਂ ਚਲੋ ਇਹਨਾਂ ਲਈ ਕਈ ਕਈ ਹਵਾਈ ਮਾਰਗ ਇਹਨਾਂ ਲਈ ਬੰਦ ਕੀਤੇ ਹੋਏ ਹੈ। ਤਾਂ ਇੱਧਰੋਂ ਪਾਣੀ ਵੀ ਰੋਕ ਦਿੱਤਾ ਜਾਵੇ, ਉੱਧਰੋਂ ਨੇਵਲ ਬਲੋਕੇਜ ਵੀ ਕਰ ਦਿੱਤੀ ਜਾਵੇ ਤੇ ਹਵਾਈ ਮਾਰਗ ਤਾਂ ਕਈ ਬੰਦ ਕੀਤੀ ਹੋਈ ਹੈ, ਠੀਕ ਹੈ ਜੀ। ਤੇ ਜਦੋਂ ਕਹਿੰਦੇ ਨਾ ਭੁੱਖੇ ਪੇਟ ਤਾਂ ਭਜਨ ਵੀ ਨਹੀਂ ਹੁੰਦਾ, ਤੇ ਭੁੱਖੇ ਇਹ ਹੋਣਗੇ, ਠੀਕ ਹੈ, ਇਕਨੋਮਿਕਲੀ ਹਾਲਾਤ ਇਹਨਾਂ ਦੇ ਖਰਾਬ ਹੋਣਗੇ, ਤੇ ਕਿੱਥੋਂ ਇਹ ਹਮਲੇ ਕਰ ਲੈਣਗੇ, ਹੈਨਾ? ਤਾਂ ਇਹਨਾਂ ਕੁਝ ਚੀਜ਼ਾਂ ਨੂੰ ਸਖਤੀ ਨਾਲ ਲਾਗੂ ਕਰਨ ਦੀ ਜ਼ਰੂਰਤ ਹੈਗੀ ਹੈ, ਤਾਂ ਜੋ ਭਵਿੱਖ ਦੇ ਵਿੱਚ ਇਹੋ ਜਿਹੀ ਕੋਈ ਵੀ ਮੰਦਭਾਗੀ ਘਟਨਾ ਨਾ ਹੋਵੇ। ਉਹ ਪਰਿਵਾਰ ਤਾਂ ਉੱਜੜ ਗਏ ਨਾ, ਹੁਣ ਉਹਨਾਂ ਪੱਲੇ ਕੀ ਬਚਿਆ ਦੱਸੋ? ਸਾਰੀ ਉਮਰ ਦਾ ਦਰਦ, ਉਹ ਔਰਤ ਜਿਹਦਾ ਸਿਰਫ ਹਜੇ 6 ਦਿਨ ਹੋਏ ਸੀ ਵਿਆਹ ਨੂੰ, ਸਾਰੀ ਜ਼ਿੰਦਗੀ ਦਾ ਦੁੱਖ ਪੱਲੇ ਪੈ ਗਿਆ, ਠੀਕ ਹੈ। ਵਿਆਹੀ ਵਰੀ ਗਈ ਸੀ, ਆਂਦੀ ਹੋਈ ਵਿਧਵਾ ਹੋ ਕੇ ਆਈ, ਹੈਨਾ? ਤਾਂ ਬਹੁਤ ਮੰਦਭਾਗੀ, ਬਹੁਤ ਦੁਖਦਾਈ ਘਟਨਾ ਹੈਗੀ। ਅਸੀਂ ਤਾਂ ਉਹਨਾਂ ਦੇਖੋ, ਜਿੰਨੀ ਕੁ ਮੇਰੀ ਸਮਝ ਸੀ, ਉਸ ਹਿਸਾਬ ਨਾਲ ਮੈਂ ਆਪਣੀ ਆਡੀਅੰਸ ਨੂੰ, ਆਮ ਜਨਤਾ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ ਵੀ ਜਦੋਂ ਵੀ ਕੋਈ ਅਜਿਹੀ ਘਟਨਾ ਹੁੰਦੀ ਹੈ, ਤੈਸ਼ ਵਿੱਚ ਆਉਣ ਦੀ ਜ਼ਰੂਰਤ ਨਹੀਂ ਹੁੰਦੀ, ਠੀਕ ਹੈ। ਇਹ ਦਹਿਸ਼ਤਗਰਦਾਂ ਦਾ ਕੰਮ ਹੀ ਇਹੀ ਹੁੰਦਾ, ਲੋਕਾਂ ਦੀਆਂ ਭਾਵਨਾਵਾਂ ਨੂੰ ਭੜਕਾਉਣਾ, ਰਿਲੀਜੀਅਸ ਸੈਂਟੀਮੈਂਟਸ ਹਰਟ ਕਰਨੇ, ਤਾਂ ਜੋ ਦੇਸ਼ ਦੇ ਹਾਲਾਤ ਖਰਾਬ ਹੋਣ, ਠੀਕ ਹੈ। ਤਾਂ ਆਪਾਂ ਜਦੋਂ ਵੀ ਕੋਈ ਇਹੋ ਜਿਹੀ, ਵੈਸੇ ਤਾਂ ਵਾਹਿਗੁਰੂ ਕਰੇ ਇਹੋ ਜਿਹੀ ਕੋਈ ਘਟਨਾ ਕਦੀ ਵੀ ਨਾ ਹੋਵੇ, ਫਿਰ ਵੀ ਜੇ ਕਦੇ ਕੋਈ ਹਾਲਾਤ ਇਹੋ ਜਿਹੇ ਬਣਦੇ ਹੈ, ਤਾਂ ਉਸ ਟਾਈਮ ਠੰਡੇ ਦਿਮਾਗ ਦੇ ਨਾਲ ਸੋਚਣਾ ਕਿਉਂ ਹੋਇਆ ਹੋਏਗਾ, ਕਿਹਨੇ ਕੀਤਾ ਹੋਏਗਾ ਤੇ ਕਿਹਨੂੰ ਇਸ ਚੀਜ਼ ਦਾ ਫਾਇਦਾ ਹੈ, ਠੀਕ ਹੈ। ਇਸ ਵੀਡੀਓ ਦੇ ਰਾਹੀਂ ਮੈਂ ਇਹ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ। ਬਾਕੀ ਦੇਖੋ, ਮੈਂ ਕੋਈ ਜ਼ਿਆਦਾ ਸਿਆਣੀ ਨਹੀਂ ਹੈਗੀ, ਮੇਰੇ ਕੋਲ ਕੁਛ ਵੀਡੀਓ ਦੇ ਵਿੱਚ ਗਲਤ ਬੋਲਿਆ ਗਿਆ ਹੋਵੇ, ਉਹਦੇ ਲਈ ਪਹਿਲਾਂ ਹੀ ਦੋਹੇ ਹੱਥ ਜੋੜ ਕੇ ਮਾਫੀ ਹੈ। ਮੈਂ ਬਹੁਤ ਨਿਮਾਣਾ ਜਿਹਾ ਬੰਦਾ ਤੇ ਇਸ ਤੋਂ ਪਹਿਲਾਂ ਮੈਂ ਤੁਹਾਨੂੰ ਸ਼ਾਇਦ ਇੱਕ ਦੋ ਵਾਰ ਕਿਹਾ ਹੋਏਗਾ ਮੇਰੀ ਵੀਡੀਓ ਨੂੰ, ਸ਼ਾਇਦ ਮੈਂ ਇੱਕ ਦੋ ਵਾਰੀ ਕਿਹਾ ਹੈਗਾ ਵੀ ਮੇਰੀ ਵੀਡੀਓ ਨੂੰ ਸ਼ੇਅਰ ਕਰੋ, ਲਾਈਕ ਕਰੋ, ਠੀਕ ਹੈ। ਬਟ ਇਹ ਵੀਡੀਓ ਜਿਹੜਾ ਜਿਹੜਾ ਵੀ ਮੇਰੀ ਪੂਰੀ ਦੇਖ ਰਿਹਾ, ਘੱਟੋ ਘੱਟ ਪੰਜ ਬੰਦਿਆਂ ਤੱਕ, ਛੇ ਬੰਦਿਆਂ ਤੱਕ ਅੱਗੇ ਸ਼ੇਅਰ ਕਰੇ, ਠੀਕ ਹੈ। ਇਸ ਵੀਡੀਓ ਨੂੰ ਮੈਕਸਿਮਮ ਸ਼ੇਅਰ ਕਰੋ ਤਾਂ ਜੋ ਲੋਕਾਂ ਨੂੰ ਸਮਝ ਆ ਸਕੇ, ਠੀਕ ਹੈ, ਵੀ ਕਿੱਥੇ ਇਮੋਸ਼ਨਲੀ ਅਟੈਕ ਕਰਨ ਦੀ ਇਹ ਲੋਕ ਕੋਸ਼ਿਸ਼ ਕਰਦੇ ਹੈ, ਠੀਕ ਹੈ, ਇਮੋਸ਼ਨ ਸੈਂਟੀਮੈਂਟ ਨੂੰ ਹਰਟ ਕਰਦੇ ਹੈ। ਤਾਂ ਆਪਾਂ ਇਹਨਾਂ ਦੇ ਬਹਿਕਾਵੇ ਦੇ ਵਿੱਚ ਨਹੀਂ ਆਉਣਾ, ਠੀਕ ਹੈ ਜੀ। ਤੇ ਬਾਕੀ ਸਾਡੇ ਦੇਸ਼ ਦੇ ਵਿੱਚ ਵਧੀਆ ਡਿਪਲੋਮੈਟਸ ਵੀ ਹੈਗੇ, ਅਰਥਸ਼ਾਸਤਰੀ ਵੀ ਹੈਗੇ ਹੈ, S Jaishankar, Minister of External Affair, ਠੀਕ ਹੈ, ਬਹੁਤ ਸਿਆਣੇ ਤੇ ਸੂਝਵਾਨ ਬੰਦੇ ਹੈ। ਉਹ ਜੋ ਵੀ ਫੈਸਲੇ ਲੈਣਗੇ, ਦੇਸ਼ ਦੇ ਹੱਕ ਵਿੱਚ ਹੀ ਲੈਣਗੇ, ਬਹੁਤ ਵਧੀਆ ਫੈਸਲੇ ਲੈਣਗੇ। ਮੈਂ ਇੱਕ ਆਮ ਨਾਗਰਿਕ ਹਾਂ, ਜੋ ਮੇਰੇ ਵਿਚਾਰ ਹੈ, ਜੋ ਮੇਰੀ ਸੋਚ ਹੈਗੀ ਹੈ, ਇਸ ਵੀਡੀਓ ਰਾਹੀਂ ਸਿਰਫ ਮੈਂ ਉਹ ਦੱਸਣ ਦੀ ਕੋਸ਼ਿਸ਼ ਕੀਤੀ ਹੈਗੀ ਹੈ।
ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ। ਦੁਬਾਰਾ ਤੋਂ ਫਿਰ ਵੀਡੀਓ ਦੇ ਵਿੱਚ ਕੋਈ ਗਲਤੀ ਹੋ ਗਈ ਹੋਵੇ, ਜਾਣੇ ਅਣਜਾਣੇ ਦੇ ਵਿੱਚ ਮੇਰੇ ਤੋਂ ਕਿਸੇ ਦਾ ਦਿਲ ਦੁਖਾਇਆ ਗਿਆ ਹੋਵੇ, ਤਾਂ ਉਹਦੇ ਲਈ ਪਹਿਲਾਂ ਹੀ ਦੋਹੇ ਹੱਥ ਜੋੜ ਕੇ ਮਾਫੀ ਹੈ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ।